ਮੂਵੀ Jaat ਦੀ, ਕਿਉਂਕਿ ਫਿਲਮ Jaat ਤੋਂ ਹੁਣ ਵਿਵਾਦਿਤ ਸੀਨ ਹਟਾ ਦਿੱਤੇ ਗਏ ਨੇ। ਫਿਲਮ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਤੇ ਫਿਲਮ Jaat ਦੀ ਟੀਮ ਦੇ ਵੱਲੋਂ ਇੱਕ ਵੱਡਾ ਦਾਅਵਾ ਕਲੇਮ ਕੀਤਾ ਗਿਆ ਹੈ ਕਿ FIR ਦਰਜ ਹੋਣ ਤੋਂ ਬਾਅਦ ਜੋ ਵਿਵਾਦਿਤ ਸੀਨ ਸੀ, ਕੰਟਰੋਵਰਸ਼ੀਅਲ ਸੀਨ ਸੀ, ਉਸ ਨੂੰ ਹਟਾ ਦਿੱਤਾ ਗਿਆ। ਦਰਅਸਲ ਜਲੰਧਰ 'ਚ ਥਾਣੇ 'ਚ ਮਾਮਲਾ ਦਰਜ ਕਰਵਾਇਆ ਗਿਆ ਸੀ ਵਿਕਰਮ ਨਾਂ ਦੇ ਸ਼ਖਸ ਦੇ ਵੱਲੋਂ, ਕਿਉਂਕਿ ਮਸੀਹ ਭਾਈਚਾਰੇ ਨੇ ਇਲਜ਼ਾਮ ਲਗਾਏ ਸੀ, ਐਲੀਗੇਸ਼ਨਸ ਲਗਾਏ ਸੀ ਕਿ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ ਤੇ ਹੁਣ ਫਿਲਮ Jaat ਤੋਂ ਜੋ ਵਿਵਾਦਿਤ ਸੀਨ ਨੇ ਉਹ ਹਟਾ ਦਿੱਤੇ ਗਏ ਨੇ। 10 ਅਪ੍ਰੈਲ ਨੂੰ ਆ ਫਿਲਮ ਰਿਲੀਜ਼ ਹੋਈ ਸੀ। Sunny Deol ਮੇਨ ਲੀਡ 'ਚ ਨੇ, randeep hooda ਵੀ ਮੇਨ ਲੀਡ 'ਚ ਨੇ ਤੇ ਹੁਣ FIR ਦਰਜ ਹੋਣ ਤੋਂ ਬਾਅਦ ਵਿਵਾਦਿਤ ਸੀਨ ਹਟਾ ਦਿੱਤਾ ਗਿਆ ਹੈ। ਜਲੰਧਰ 'ਚ Sunny Deol ਤੇ randeep hooda ਦੇ ਖਿਲਾਫ FIR ਦਰਜ ਕੀਤੀ ਗਈ ਤੇ ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਆ ਪੂਰਾ ਮਾਮਲਾ ਦਰਜ ਕੀਤਾ ਗਿਆ ਸੀ ਕਿਉਂਕਿ ਮਸੀਹ ਭਾਈਚਾਰਾ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਿਹਾ ਸੀ ਕਿ ਮਸੀਹ ਭਾਈਚਾਰੇ ਦੀ ਭਾਵਨਾਵਾਂ ਦੇ ਨਾਲ ਜੋ ਹੈ ਉਹ ਉਹਨਾਂ ਨੂੰ ਠੇਸ ਪਹੁੰਚਾਈ ਗਈ ਹੈ, ਜਿਸ ਸਭ ਦੇ ਚਲਦੇ ਆ ਪੂਰਾ ਮਾਮਲਾ ਦਰਜ ਕਰਵਾਇਆ ਗਿਆ ਸੀ। ਪੂਰੀ ਸਟਾਰ ਕਾਸਟ ਦੇ ਖਿਲਾਫ FIR ਦਰਜ ਕਰਵਾਈ ਗਈ ਸੀ ਤੇ ਹੁਣ ਇਹਨਾਂ ਵਿਵਾਦਿਤ ਸੀਨਾਂ ਨੂੰ ਹਟਾ ਦਿੱਤਾ ਗਿਆ ਹੈ ਮੂਵੀ ਚੋਂ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਨੇ। ਪੰਕਜ, FIR ਦਰਜ ਹੋਣ ਤੋਂ ਬਾਅਦ ਵਿਵਾਦਿਤ ਸੀਨ ਹਟਾ ਦਿੱਤੇ ਗਏ ਨੇ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਜਿਹੜੀ ਨਵੀਂ ਫਿਲਮ Sunny Deol ਦੀ Jaat ਆਈ ਹੈ, ਇਸ ਦੇ ਵਿੱਚ Jaat ਦੇ ਕਿਰਦਾਰ ਦੇ ਵਿੱਚ Sunny Deol ਨੇ ਔਰ ਰਾਣਾ ਤੁੰਗਾ ਨਾਮ ਦੇ ਕਿਰਦਾਰ ਦੇ ਵਿੱਚ randeep hooda ਜਿਹੜੇ ਨੇ ਉਹ ਵਿਲਨ ਇਸ ਫਿਲਮ ਦੇ ਵਿੱਚ ਬਣੇ ਨੇ। ਔਰ ਕੁਝ ਸੀਨ ਅਜਿਹੇ ਸੀਗੇ ਜਿਨ੍ਹਾਂ ਦੇ ਉੱਤੇ ਇਤਰਾਜ਼ ਜਿਹੜਾ ਉਹ ਜ਼ਾਹਰ ਕੀਤਾ ਗਿਆ ਸੀਗਾ ਇੱਕ ਕਮਿਊਨਿਟੀ ਦੇ ਵੱਲੋਂ, ਔਰ ਉਸ ਨੂੰ ਲੈ ਕੇ ਪੁਲਿਸ ਦੇ ਵਿੱਚ ਵੀ ਮਾਮਲਾ ਜਿਹੜਾ ਉਹ ਸ਼ਿਕਾਇਤ ਜਿਹੜੀ ਉਹ ਦਰਜ ਕਰਵਾਈ ਗਈ ਸੀਗੀ। ਲੇਕਿਨ ਇਸ ਪੂਰੇ ਇਨਸੀਡੈਂਟ ਨੂੰ ਦੇਖਦੇ ਹੋਏ ਜਿਹੜੀ ਫਿਲਮ ਦੀ ਟੀਮ ਹੈ ਉਹਨਾਂ ਨੇ ਇਹ ਜਿਹੜੇ ਸੀਨ ਨੇ ਜਿਨ੍ਹਾਂ ਦੇ ਉੱਤੇ ਇਤਰਾਜ਼ ਸੀਗਾ, ਜਿਨ੍ਹਾਂ ਤੇ ਨਾਰਾਜ਼ਗੀ ਸੀਗੀ, ਉਹਨਾਂ ਨੂੰ ਹਟਾਉਣ ਦਾ ਫੈਸਲਾ ਲਿੱਤਾ ਗਿਆ। ਉਹ ਫਿਲਮ ਦੇ ਵਿੱਚ ਨਹੀਂ ਦਿਖਾਏ ਜਾ ਰਹੇ ਔਰ ਇਸ ਕਮਿਊਨਿਟੀ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਹ ਕਿਹਾ ਗਿਆ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਸੀਨ ਜਿਹੜੇ ਨੇ ਉਹ ਹਟਾਏ ਗਏ ਨੇ ਫਿਲਮ ਦੇ ਵਿੱਚੋਂ।
ਪੰਕਜ, ਕੀ ਹੁਣ ਮਸੀਹ ਭਾਈਚਾਰਾ ਸੈਟੀਸਫਾਈਡ ਹੈ?
ਦੇਖੋ, ਇਹ ਗੱਲਬਾਤ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਉਹਨਾਂ ਦਾ ਇਸ ਬਾਬਤ ਕੀ ਰਿਐਕਸ਼ਨ ਆਉਂਦਾ, ਕਿਉਂਕਿ ਜਲੰਧਰ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕੀਤੀ ਗਈ, ਇਹ ਕਿਹਾ ਗਿਆ ਕਿ ਇੱਕ FIR ਦਰਜ ਕੀਤੀ ਗਈ। ਹਾਲਾਂਕਿ ਫਿਲਮ ਦੀ ਟੀਮ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਨਾਲ ਗੱਲਬਾਤ ਕੀਤੀ ਗਈ ਔਰ FIR ਜਿਹੜੀ ਹੈ ਉਹ ਕਿਸੇ ਵੀ ਤਰੀਕੇ ਨਾਲ ਹੁਣ ਨਹੀਂ ਰਹੇਗੀ। ਇਸ ਤਰੀਕੇ ਦਾ ਜ਼ਿਕਰ ਫਿਲਮ ਦੀ ਟੀਮ ਦੇ ਵੱਲੋਂ ਕੀਤਾ ਜਾ ਰਿਹਾ ਔਰ ਇਹ ਕਿਹਾ ਗਿਆ ਕਿ ਜਿਹੜੇ ਇਤਰਾਜ਼ ਲੱਗ ਰਹੇ ਸੀਗੇ ਜਿੰਨਾ ਦ੍ਰਿਸ਼ ਨੂੰ ਲੈ ਕੇ, ਸੀਨ ਨੂੰ ਲੈ ਕੇ, ਕਿਉਂਕਿ ਰਾਣਾ ਤੁੰਗਾ ਦੇ ਕਿਰਦਾਰ ਦੇ ਵਿੱਚ randeep hooda ਨੇ, ਤਾਂ ਉਹ ਕੁਝ ਅਜਿਹੇ ਸੀਨ ਸੀਗੇ ਜਿਸ ਨੂੰ ਲੈ ਕੇ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਸੀਗੀਆਂ, ਤਾਂ ਉਹਨਾਂ ਨੂੰ ਹਟਾਉਣ ਦਾ ਫੈਸਲਾ ਜਿਹੜਾ ਫਿਲਮ ਦੀ ਟੀਮ ਵੱਲੋਂ ਕੀਤਾ ਗਿਆ, ਕਿਉਂਕਿ Jaat ਤੋਂ ਬਾਅਦ Jaat 2 ਵੀ ਫਿਲਮ ਜਿਹੜੀ ਆਏਗੀ, ਇਸ ਗੱਲ ਦਾ ਐਲਾਨ ਵੀ Sunny Deol ਦੇ ਵੱਲੋਂ ਕੀਤਾ ਗਿਆ ਔਰ ਇਹ ਐਕਸ਼ਨ ਫਿਲਮ ਹੈ। ਗੋਪੀ ਚੰਦ ਜਿਹੜੇ ਇਸ ਦੇ ਡਾਇਰੈਕਟਰ ਨੇ, ਉਹਨਾਂ ਦੇ ਵੱਲੋਂ ਇਹ ਫਿਲਮ ਜਿਹੜੀ ਡਾਇਰੈਕਟ ਕੀਤੀ ਗਈ ਹੈ ਔਰ ਪਿਛਲੇ ਦਿਨਾਂ ਦੇ ਵਿੱਚ Sunny Deol ਹੋਰਾਂ ਨੇ news18 ਦੇ ਨਾਲ ਵੀ ਗੱਲਬਾਤ ਕਰਦੇ ਹੋਏ ਫਿਲਮ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਸੀਗੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਫਿਲਮ Jaat ਤੋਂ ਜੋ ਵਿਵਾਦਿਤ ਸੀਨ ਸੀ ਉਸ ਨੂੰ ਹਟਾ ਦਿੱਤਾ ਗਿਆ, ਕਿਉਂਕਿ ਮਸੀਹ ਭਾਈਚਾਰੇ ਵੱਲੋਂ ਇਸ ਪੂਰੇ ਮਾਮਲੇ 'ਚ ਇੱਕ ਮਾਮਲਾ ਜਲੰਧਰ ਥਾਣੇ 'ਚ FIR ਦਰਜ ਕਰਵਾਈ ਗਈ ਸੀ। ਪੂਰੀ ਜੋ ਟੀਮ ਹੈ, ਸਟਾਰ ਕਾਸਟ ਹੈ, ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ ਸੀ, ਪਰ ਹੁਣ FIR ਦਰਜ ਹੋਣ ਤੋਂ ਬਾਅਦ ਵਿਵਾਦਿਤ ਸੀਨ ਮੂਵੀ 'ਚੋਂ ਹਟਾ ਦਿੱਤੇ ਗਏ ਨੇ।
ये राणा तुंगा की लंका है।
आ गया, आ गया। कौन है बे तू?
जान की कीमत जानकर भी जान को जोखिम में डालने वाला। मैं Jaat हूं, तुझे और तेरी लंका को यहीं फूंक दूंगा।
आजा, I am waiting.
ये नॉर्मल आइटम नहीं है।
ये 2.5 किलो के हाथ की ताकत पूरा नॉर्थ देख चुका है, अब साउथ देखेगा।
ये राणा तुंगा की लंका है।
आ गया, आ गया। कौन है बे तू?
जान की कीमत जानकर भी जान को जोखिम में डालने वाला।
ਤੇ ਸਾਡੇ ਨਾਲ ਜੋ ਕੰਪਲੇਨੈਂਟ ਨੇ, ਸ਼ਿਕਾਇਤਕਰਤਾ ਖੁਦ ਜੁੜੇ ਹੋਏ ਨੇ ਫੋਨ ਲਾਈਨ ਤੇ। ਵਿਕਰਾਂਤ ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਇੱਕ ਮਾਮਲਾ ਤੁਹਾਡੇ ਵੱਲੋਂ ਦਰਜ ਕਰਵਾਇਆ ਗਿਆ ਸੀ ਜਲੰਧਰ ਥਾਣੇ 'ਚ ਕਿ ਮਸੀਹ ਭਾਈਚਾਰੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਹੁਣ ਮੂਵੀ 'ਚੋਂ ਵਿਵਾਦਿਤ ਸੀਨ ਹਟਾ ਦਿੱਤੇ ਗਏ ਨੇ।
ਚੱਕ ਲਿਆ।
ਤੁਹਾਡਾ ਫਰਸਟ ਰਿਐਕਸ਼ਨ?
ਹਾਂਜੀ ਹਾਂਜੀ।
ਜੀ।
ਹਾਂਜੀ ਮੈਮ।
ਜੀ ਵਿਕਲਾਫ ਜੀ।
ਹਾਂਜੀ, ਬੋਲ ਰਹੇ, ਬੋਲੋ।
ਤੁਹਾਡੇ ਵੱਲੋਂ ਕੰਪਲੇਂਟ ਦਰਜ ਕੀਤੀ ਗਈ ਸੀ ਜੋ ਜਲੰਧਰ ਥਾਣੇ 'ਚ ਕਿ ਜੋ Jaat ਮੂਵੀ ਹੈ ਉਸ 'ਚ
ਜੀ। ਹਾਂਜੀ ਹਾਂਜੀ।
ਮਸੀਹ ਭਾਈਚਾਰੇ ਦੇ ਖਿਲਾਫ ਵਿਵਾਦਿਤ ਸੀਨ ਦਰਜ ਕਰਵਾਏ ਗਏ ਨੇ ਤੇ ਉਹ ਹੁਣ ਹਟਾ ਲਏ ਗਏ ਨੇ ਮੂਵੀ 'ਚੋਂ।
ਐਕਚੁਅਲੀ ਪਤਾ ਮੈਮ, ਇਹ ਲੋਕ ਜਾਣ ਬੁੱਝ ਕੇ ਕਰਦੇ ਸਾਰਾ ਕੁਝ। ਇਹਨਾਂ ਨੂੰ ਸਾਰਾ ਕੁਝ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਕ੍ਰਿਸਚੀਅਨਟੀ ਦਾ ਬੋਲਬਾਲਾ ਹੈ। ਪਰਮੇਸ਼ਰ ਨੂੰ ਕੌਣ ਨਹੀਂ ਜਾਣਦਾ?
ਤੇ ਇਹਨਾਂ ਨੇ ਇਹ ਫਿਲਮ ਰਿਲੀਜ਼ ਵੀ ਇਸ ਮਹੀਨੇ ਵਿੱਚ ਕੀਤੀ ਹੈ ਸਾਡੇ ਅਪ੍ਰੈਲ ਦੇ ਵਿੱਚ, ਔਰ ਗੁੱਡ ਫਰਾਈਡੇ, ਈਸਟਰ ਸਾਡਾ ਪਵਿੱਤਰ ਤਿਉਹਾਰ ਆ ਰਿਹਾ। ਇਹ ਦੰਗੇ ਫਸਾਦ ਹੋਣ, ਇਹ ਲੋਕ ਭੜਕ ਜਾਣ, ਕ੍ਰਿਸਚਨ ਲੋਕ ਭੜਕ ਜਾਣ ਤੇ ਇਹ ਕੋਈ ਇਦਾਂ ਦਾ ਕੰਮ ਕਰਨ ਜਿਹਨਾਂ ਹਿੰਦੁਸਤਾਨ ਦਾ ਮਾਹੌਲ ਖਰਾਬ ਹੋਵੇ। ਇਹ ਸੋਚੀ ਸਮਝੀ ਚਾਲ ਇਹਨਾਂ ਦੀ। ਲੋਕ ਜਾਣਬੁੱਝ ਕੇ ਇਦਾਂ ਦੇ ਸੀਨ ਕ੍ਰੀਏਟ ਕਰਦੇ ਆ ਕਿਸੇ ਵੀ ਧਾਰਮਿਕ ਮੁੱਦੇ ਨੂੰ ਇਸ਼ੂ ਬਣਾਉਣ ਵਾਸਤੇ, ਜਾਂ ਉਹ ਸਿੱਖ ਭਾਈਚਾਰਾ ਹੋਵੇ, ਹਿੰਦੂ ਭਾਈਚਾਰਾ। ਜਦੋਂ ਕੋਈ ਰਿਲੀਜਨ ਦਾ ਕੋਈ ਤਿਉਹਾਰ ਆਉਂਦਾ, ਸਾਡਾ ਅੱਜ ਗੁੱਡ ਫਰਾਈਡੇ ਆ, ਅੱਜ ਸ਼ੁੱਕਰਵਾਰ ਹੈ, ਉਸ ਤੋਂ ਬਾਅਦ ਈਸਟਰ ਸੰਡੇ ਆਉਣਾ, ਤੇ ਇਹਨਾਂ ਨੇ ਇਹ ਸਪੈਸ਼ਲ ਹੀ ਇਹ ਫਿਲਮ ਰਿਲੀਜ਼ ਕੀਤਾ ਇਸ ਮੰਥ ਦੇ ਵਿੱਚ। ਔਰ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾ ਬਹੁਤ ਹਰਟ ਹੋਈਆਂ ਪੂਰੇ ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ, ਕਿ ਇਹਨਾਂ ਨੇ ਸਾਡੇ ਪਵਿੱਤਰ ਚਰਚ ਦੇ ਵਿੱਚ ਪੁਲਪਟ ਤੇ ਖੜੇ ਹੋ ਕੇ ਸੇਮ ਕਾਪੀ ਕੀਤੀ ਆ ਔਰ ਬੇਅਦਬੀ ਕੀਤੀ ਇਹਨਾਂ ਨੇ। ਜਿੰਨੇ ਵੀ ਡਾਇਰੈਕਟਰ ਆ, ਨਿਰਮਾਤਾ ਆ, ਵਿਲਨ ਆ, ਸਟਾਰ ਆ, ਤੇ ਇਹਨਾਂ ਨੇ
ਨਹੀਂ, ਹੁਣ ਵਿਵਾਦਿਤ ਸੀਨ ਹਟਾ ਦਿੱਤੇ ਗਏ ਨੇ, ਕੀ ਤੁਸੀਂ ਹੁਣ ਸੈਟੀਸਫਾਈਡ ਹੋ?
ਨਹੀਂ, ਹਾਲੇ ਹੀ ਸੈਟੀਸਫਾਈ ਨਹੀਂ। ਅਸੀਂ ਉਸ ਫਿਲਮ ਨੂੰ ਜਾ ਕੇ ਦੇਖਾਂਗੇ। ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ ਆ, ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਗੌਰਵ ਜੀ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ, ਹੋਰ ਸਾਡੀਆਂ ਸਾਰੀਆਂ ਸੰਸਥਾ ਹਿੰਦੁਸਤਾਨ ਵਿੱਚ, punjab ਦੇ ਵਿੱਚ, ਅਸੀਂ ਉਹਨਾਂ ਨਾਲ ਸਲਾਹ ਕਰਕੇ ਇਸ ਚੀਜ਼ ਨੂੰ ਦੇਖਾਂਗੇ ਕਿ ਕੀ ਅੱਗੇ ਚੱਲਦਾ ਸਿਸਟਮ।
ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਸੀਨ ਪਬਲਿਸਿਟੀ ਦੇ ਲਈ ਪਾਏ ਜਾਂਦੇ ਨੇ ਮੂਵੀ 'ਚ?
ਜੀ, ਇਹ ਲੋਕ ਦੇਖੋ ਆਪਣੀ ਵਿਊ ਵਧਾਉਣ ਦੇ ਕਰਕੇ ਕੋਈ ਫਿਲਮ ਇਹਨਾਂ ਦੀ ਹੁਣ Sunny Deol ਤਾਂ ਉੱਦਾਂ ਵੀ ਓਲਡ ਏਜ ਹੋ ਗਿਆ ਆ, ਉਹ ਚੱਲ ਵੀ ਨਹੀਂ ਹੁੰਦਾ ਅੱਗੋਂ, ਤੇ ਉਹ ਬਸ ਇਦਾਂ ਦੇ ਮਸਾਲੇ ਦੇਖੇ ਵੀ ਕੋਈ ਕ੍ਰਿਸਚਨ ਲੋਕ ਇਹਨਾਂ ਦੇ ਉੱਪਰ ਅਟੈਕ ਕਰਨ। ਇਹ ਸਾਨੂੰ ਡਰਾ ਰਹੇ, ਗੋਲੀਆਂ ਚਲਾ ਰਹੇ ਫਿਲਮ ਦੇ ਵਿੱਚ। ਜਿਹੜਾ randeep hooda, ਉਹ ਖੁਦ ਮਣੀਪੁਰ ਉਹਦੀ ਵਾਈਫ ਹੈ ਉੱਥੇ, ਤੇ ਉਹ ਸਮਾਜ ਦੇ ਨਾਲ ਰਿਲੇਸ਼ਨ ਰੱਖਦਾ ਜੋ ਕਿ ਕ੍ਰਿਸਚਨਾਂ ਦੇ ਖਿਲਾਫ ਹੈ।
ਨਹੀਂ ਵਿਕਲਾਪ ਜੀ, ਤੁਹਾਨੂੰ ਨਹੀਂ ਲੱਗਦਾ ਵਿਵਾਦਿਤ ਸੀਨ ਹਟਾ ਲਏ ਗਏ ਨੇ ਤੇ FIR ਹੁਣ ਸਟੈਂਡ ਨਹੀਂ ਕਰਦੀ?
ਨਹੀਂ, ਸਟੈਂਡ ਕਰਦੀ। ਹਾਲੇ ਤਾਂ ਮੈਂ ਸ਼ੁਰੂ ਹੋਇਆ ਨਾ ਕੰਮ, ਹਾਲੇ ਤਾਂ ਪੂਰੇ ਚੀਜ਼ਾਂ ਨੂੰ ਅਸੀਂ ਦੇਖਾਂਗੇ, ਪਰਖਾਂਗੇ ਵੀ ਗਲਤੀ ਕਿਹਦੀ ਆ। ਸਾਡੇ ਪ੍ਰਧਾਨ ਜੀ ਜਤਿੰਦਰ ਗੌਰਵ ਜੀ ਆ, ਪੂਰੀ ਟੀਮ ਆ, ਪੂਰੇ ਹਿੰਦੁਸਤਾਨ ਦੀ ਟੀਮ ਆ, punjab ਦੀ ਟੀਮ ਆ, ਗਲੋਬਲ ਕ੍ਰਿਸਚੀਅਨ ਇੰਟਰਨੈਸ਼ਨਲ ਸਾਡੀ ਟੀਮ ਆ। ਅਸੀਂ ਦੇਖਾਂਗੇ ਨਾ, ਅਸੀਂ ਇਹ ਥੋੜ੍ਹਾ ਵੀ ਸੀਨ ਉਠਾ ਲਿਆ
ਉਸ ਤੋਂ ਬਾਅਦ ਕੋਈ ਤੁਸੀਂ ਫੈਸਲਾ ਲਵੋਗੇ ਜੀ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਵਿਕਲਾਫ ਗੋਲਡ ਸ਼ਿਕਾਇਤਕਰਤਾ ਕੰਪਲੇਨੈਂਟ ਖੁਦ ਸਾਡੇ ਨਾਲ ਜੁੜੇ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਵਿਵਾਦਿਤ ਸੀਨ ਤੇ ਹਟਾ ਦਿੱਤੇ ਗਏ ਨੇ, ਪਰ ਮੂਵੀ ਨੂੰ ਦੁਬਾਰਾ ਤੋਂ ਉਹਨਾਂ ਦੇ ਵੱਲੋਂ ਦੇਖਿਆ ਜਾਏਗਾ ਤੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਉਹ ਲੈਣਗੇ।